ਛੇ ਹਜ਼ਾਰ ਬੰਦਾ ਮਰ ਜਾਂਦਾ ਸੜਕਾਂ ਤੇ, ਜਿਹੜੇ ਜ਼ਖਮੀ ਹੁੰਦੇ ਨੇ ਜਾਂ ਮੰਜੇ ਤੇ ਪੈ ਜਾਂਦੇ ਨੇ, ਰੀੜ੍ਹ ਦੀ ਹੱਡੀ ਟੁੱਟ ਗਈ ਜੇ ਕੋਈ, ਉਹਨਾਂ ਮਰਿਆਂ 'ਚ ਨਾ ਜਿਉਂਦਿਆਂ 'ਚ। ਸੋ ਅਸੀਂ ਉਹ ਐਸ ਐਸ ਐਫ ਨੂੰ ਇਸੇ ਕਰਕੇ ਐਸ ਐਸ ਐਫ ਬਣਾਈ ਕਿ ਤੁਸੀਂ ਇਕੱਲੀਆਂ ਸੜਕਾਂ ਤੇ ਰਹਿਣਾ। ਉਹਨਾਂ ਕੋਲ ਗੈਸ ਕਟਰ ਨੇ ਗੱਡੀਆਂ 'ਚ, ਆਰੀ ਦੇ ਬਲੇਡ ਨੇ, ਟੋਚਨ ਨੇ। ਹਸਪੀਟਲ 'ਚ ਪਹੁੰਚਾਇਆ ਤੇ ਪੰਦਰਾਂ ਦਿਨਾਂ 'ਚ ਸਿਰਫ ਤੇਰਾਂ ਮੌਤਾਂ ਨੇ। ਕਿੱਥੇ ਇੱਕ ਦਿਨ 'ਚ ਇੱਕ ਦਿਨ 'ਚ ਸਤਾਰਾਂ ਸੀ। ਸੜਕ ਸੁਰੱਖਿਆ ਫੋਰਸ, ਉਹਨਾਂ ਲਈ ਬਹੁਤ ਸੋਹਣੀਆਂ ਬਹੁਤ ਵੱਡੀਆਂ ਗੱਡੀਆਂ, ਕੰਪਿਊਟਰ ਵਿੱਚ ਲੱਗੇ ਹੋਏ ਨੇ ਔਰ ਸਾਰੇ ਹਸਪਤਾਲਾਂ ਨਾਲ ਅਟੈਚ ਕੀਤਾ ਹੋਇਆ ਸਿਸਟਮ ਨੂੰ। ਤੇ ਮੇਰੇ ਇੱਕ ਇੱਕ ਫਰਵਰੀ ਨੂੰ ਲਾਂਚ ਹੋਈ ਸੀ ਐਸ ਐਸ ਐਫ। ਪੰਦਰਾਂ ਦਿਨ ਦੀ ਮੇਰੇ ਕੋਲ ਰਿਪੋਰਟ ਆਈ ਹੈ ਪੰਦਰਾਂ ਫਰਵਰੀ ਤੱਕ ਦੀ, ਕਿ ਪਹਿਲਾਂ ਜਿਹੜੀ ਐਵਰੇਜ ਸੀ, ਜਦੋਂ ਮੈਂ ਪਾਰਲੀਮੈਂਟ 'ਚ ਐਮਪੀ ਹੁੰਦਾ ਸੀਗਾ ਉਸ ਵੇਲੇ ਮੈਂ ਕਢਾਈ ਸੀ ਦੋ ਹਜ਼ਾਰ ਅਠਾਰਾਂ 'ਚ, ਉਸ ਵੇਲੇ ਚੌਦਾਂ ਸੀ, ਚੌਦਾਂ ਮੌਤਾਂ ਇੱਕ ਦਿਨ 'ਚ ਪੰਜਾਬ 'ਚ, ਇੰਡੀਆ 'ਚ ਸਭ ਤੋਂ ਵੱਧ। ਹੁਣ ਸਤਾਰਾਂ ਦੇ ਨੇੜੇ ਪਹੁੰਚ ਗਿਆ, ਮੈਂ ਅਠਾਰਾਂ ਦੀ ਗੱਲ ਕਰਦਾ ਉਸ ਵੇਲੇ, ਹੁਣ ਬਾਈ 'ਚ ਸਤਾਰਾਂ ਮੌਤਾਂ ਇੱਕ ਦਿਨ 'ਚ, ਮਤਲਬ ਪੰਜ ਸੌ ਚਾਲੀ, ਸਤਾਰਾਂ ਤੀਆ ਇਕਵੰਜਾ, ਪੰਜ ਸੌ ਦਸ ਇੱਕ ਮਹੀਨੇ 'ਚ, ਬਾਰਾਂ ਨਾਲ ਗੁਣਾ ਕਰ ਲਓ, ਛੇ ਹਜ਼ਾਰ ਤੋਂ ਉੱਪਰ ਹੋ ਗਿਆ ਇੱਕ ਸਾਲ 'ਚ। ਛੇ ਹਜ਼ਾਰ ਬੰਦਾ ਮਰ ਜਾਂਦਾ ਸੜਕਾਂ ਤੇ, ਜਿਹੜੇ ਜ਼ਖਮੀ ਹੁੰਦੇ ਨੇ ਜਾਂ ਮੰਜੇ ਤੇ ਪੈ ਜਾਂਦੇ ਨੇ, ਰੀੜ੍ਹ ਦੀ ਹੱਡੀ ਟੁੱਟ ਗਈ ਜੇ ਕੋਈ, ਉਹਨਾਂ ਮਰਿਆਂ 'ਚ ਨਾ ਜਿਉਂਦਿਆਂ 'ਚ। ਇਹਨੂੰ ਆਪਾਂ ਕਿਸਮਤ ਕਹਿ ਦਿੰਦੇ ਹਾਂ, ਕਿਸਮਤ ਨਹੀਂ ਹੈਗੀ, ਕਿਤੇ ਨਾ ਕਿਤੇ ਹਿਊਮਨ ਐਰਰ ਹੈ। ਕੋਈ ਸੜਕ ਦਾ ਮੋੜ ਠੀਕ ਨਹੀਂ ਹੈਗਾ, ਜਾਂ ਫਿਰ ਉੱਥੇ ਕੋਈ ਰੋਕ ਨਹੀਂ ਸੀ ਪੁਲਿਸ ਦੀ, ਉਹਨਾਂ ਨੇ ਆਪਸ 'ਚ ਰੇਸਾਂ ਲਾਉਣ ਲੱਗ ਗਏ, ਜਾਂ ਕੋਈ ਟਰੱਕ ਖਰਾਬ ਹੋਇਆ ਖੜਾ ਉਹਦੇ ਥੱਲੇ ਗੱਡੀ ਵੜ ਗਈ, ਸਾਰਾ ਟੱਬਰ ਹੀ ਖਤਮ। ਇਸ ਤਰ੍ਹਾਂ ਦੇ ਆਪਾਂ ਪੜ੍ਹਦੇ ਹਾਂ। ਸੋ ਅਸੀਂ ਉਹ ਐਸ ਐਸ ਐਫ ਨੂੰ ਇਸੇ ਕਰਕੇ ਐਸ ਐਸ ਐਫ ਬਣਾਈ ਕਿ ਤੁਸੀਂ ਇਕੱਲੀਆਂ ਸੜਕਾਂ ਤੇ ਰਹਿਣਾ। ਉਹਨਾਂ ਕੋਲ ਗੈਸ ਕਟਰ ਨੇ ਗੱਡੀਆਂ 'ਚ, ਆਰੀ ਦੇ ਬਲੇਡ ਨੇ, ਟੋਚਨ ਨੇ, ਫਸਟ ਏਡ ਦਾ ਸਮਾਨ ਹੈ, ਨਵੀਂ ਵਰਦੀ ਦਿੱਤੀ ਉਹਨਾਂ ਨੂੰ। ਤੇ ਪੰਦਰਾਂ ਦਿਨ ਦੀ ਰਿਪੋਰਟ ਦੇ ਮੁਤਾਬਕ ਉਹਨਾਂ ਨੇ ਇੱਕ ਸੌ ਚੌਵੀ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਮੌਕੇ ਤੇ ਹੀ ਜਿਹੜਾ ਉਹਨਾਂ ਦਾ ਟਰੀਟਮੈਂਟ ਕਰਤਾ, ਛੋ ਕੋਈ ਝਰੀਟਾਂ ਲੱਗੀਆਂ ਸੀ, ਛੋਟੀਆਂ ਸੀ, ਉਹ ਘਰ ਚਲੇ ਗਏ। ਦੋ ਸੌ ਚਾਰ ਨੂੰ ਜ਼ਖਮੀ ਜ਼ਿਆਦਾ ਸੀ, ਹਸਪੀਟਲ 'ਚ ਪਹੁੰਚਾਇਆ ਤੇ ਪੰਦਰਾਂ ਦਿਨਾਂ 'ਚ ਸਿਰਫ ਤੇਰਾਂ ਮੌਤਾਂ ਨੇ ਜੀ। ਕਿੱਥੇ ਇੱਕ ਦਿਨ 'ਚ ਇੱਕ ਦਿਨ 'ਚ ਸਤਾਰਾਂ ਸੀਗੀਆਂ। ਇਹ ਮੈਂ ਹਰ ਮਹੀਨੇ ਦਾ ਡਾਟਾ ਜਾਰੀ ਕਰਿਆ ਕਰਾਂਗੇ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਆਪਣੀ ਜਾਨ ਦੀ ਕੀਮਤ ਸਮਝੋ। ਔਰ ਉਹਦੇ 'ਚ ਕੀ ਹੈ ਕਿ ਤੁਹਾਡਾ ਬਰਡਨ ਥੋੜ੍ਹਾ ਜਿਹਾ ਘਟੂਗਾ ਕਿਉਂਕਿ ਤੁਹਾਡੇ ਕੋਲ ਬਹੁਤ ਜ਼ਿਆਦਾ ਕੰਮ ਹੈ।
ਤੁਹਾਡੇ ਕੋਲੇ ਜ਼ਮੀਨਾਂ ਦੇ ਝਗੜਿਆਂ ਤੋਂ ਲੈ ਕੇ, ਪਿੰਡਾਂ ਦੇ ਹੋਰ ਝਗੜਿਆਂ ਤੋਂ ਲੈ ਕੇ, ਕਬਜ਼ਿਆਂ ਤੋਂ ਲੈ ਕੇ, ਸਮਗਲਿੰਗ ਦੇ ਕੇਸਾਂ ਤੋਂ ਲੈ ਕੇ, ਕੈਦੀਆਂ ਨੂੰ ਕਚਹਿਰੀਆਂ 'ਚ ਲੈ ਕੇ ਜਾਣਾ, ਜ਼ਮਾਨਤਾਂ ਭੁਗਤਾਉਣੀਆਂ, ਸੰਮਨ ਤਮੀਲ ਕਰਾਉਣੇ ਨੇ, ਕਚਹਿਰੀਆਂ 'ਚ ਹੋਰ ਬਹੁਤ ਸਾਰੇ ਕਾਗਜ਼ੀ ਕੰਮ ਲੈ ਕੇ ਜਾਣੇ ਨੇ, ਨਹਿਰ ਦੇ ਵਿੱਚ ਲਾਸ਼ ਜਾਂਦੀ ਹੈ ਉਹ ਵੀ ਕੱਢਣੀ ਹੈ। ਬਹੁਤ ਜ਼ਿਆਦਾ ਕੰਮ ਹੈ ਤੁਹਾਡੇ ਕੋਲੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਨਾਲ ਇੱਕ ਬਰਾਬਰ ਐਸੀ ਫੋਰਸ ਵੀ ਹੋਵੇ, ਹੋਵੇ ਤਾਂ ਤੁਹਾਡੇ ਅੰਡਰ ਹੀ ਹੋ, ਪਰ ਘੱਟੋ ਘੱਟ ਤੁਹਾਡੀ ਉਹ ਥੋੜ੍ਹੀ ਜਿਹੀ ਜਿਹੜੀ ਐਕਟੀਵਿਟੀ ਹੈ ਉਹ ਉੱਧਰਲੇ ਪਾਸਿਓਂ ਘੱਟ ਜੇ ਕਿ ਸੜਕਾਂ ਵਾਲਾ ਕੰਮ ਚਲੋ ਉਹ ਸੰਭਾਲ ਲੈਣਗੇ ਹੁਣ। ਸੋ ਇਸੇ ਤਰ੍ਹਾਂ ਹੀ ਪਹਿਲਾਂ ਅਪਡੇਟ ਕੀਤਾ ਪੁਲਿਸ ਨੂੰ।